ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਗੱਬਣਾ ਨੇ, ਸੂਣ ਦੇ ਨੇੜੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂ ਹਾਂ ਬਈ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਬਈ ਲਵਪ੍ਰੀਤ, ਪਿੰਡ ਸੁਖਾਣਾ ਤੇ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਆਪਣਾ ਸ੍ਰੀ ਵਾਲੀ ਸੜਕ ਤੇ ਘਰ ਆ ਤੇ ਨੇੜੇ ਆਪਣੇ ਸ਼ਹਿਰ ਇੱਧਰ ਭਾਜਤਾ ਭਾਈ ਕਾ ਪੈਂਦਾ ਤੇ ਬਰਗਾੜੀ ਪੈਂਦਾ।
ਤੇ ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ ਬਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਆ, ਕਿਹੜਾ ਸੂਆ ਸੂੰਦੀ ਹੈ,
ਇਹ ਬਈ ਦੂਜਾ ਸੂਆ ਸੂੰਦੀ ਆ ਵੈੜ ਬਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਯਾਰ ਮਾਲਕ ਦਾ ਕਹਿੰਦੇ ਅਠਾਈ ਤਰੀਕ ਨੂੰ ਦਿਨ ਪੂਰੇ ਆ, ਪਰ ਬਣੀ ਬੁਣੀ ਹੁਣ ਵੀ ਐਂ ਫਿਰਦੀ ਆ ਜਿਵੇਂ ਬਈ ਇੱਕ ਦੋ ਦਿਨ ਹੀ ਲੈਂਦੀ ਆ।
ਅੱਛਾ
ਅੱਜ ਚੌਵੀ ਤਰੀਕ ਹੋ ਗਈ, ਮਾਲਕ ਕਹਿੰਦੇ ਦੱਸਣ ਦੇ ਅਨੁਸਾਰ ਹਨਾ ਚਾਰ ਦਿਨ ਪਏ ਆ।
ਠੀਕ ਆ। ਹੂੰ
ਊਂ ਬਾਕੀ ਇਹ ਬਈ ਲੱਗਦਾ ਵੀ ਲੇਵਾ ਲੂਵਾ ਕਰੂਗੀ।
ਮੈਂ ਕਹਿੰਦਾ ਕਿਆ ਬਾਤ ਆ, ਕੱਚੀ ਕੱਚੀ ਆ ਬਾਈ, ਢਿੱਲਾਂ ਬਹੁਤ ਪਈਆਂ ਲੈ, ਕਿਆ ਬਾਤ ਆ।
ਆ ਵੇਖ ਬਈ, ਬਾਕੀ ਠੰਡੀ ਨਹੀਂ ਆ, ਵੇਖੀ ਬਈ। ਲੈ ਪਹਿਲੇ ਪਾਸੇ ਦੀ ਵੀ ਆਈ ਬਈ ਆ ਬਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਪੂਰੀ ਆ, ਜਿੱਧਰ ਦੀ ਬਾਈ ਕਹਿੰਦਾ ਮਰਜ਼ੀ ਪੈ ਜਾ। ਅੜ ਦੇਖੋ ਗਿੱਠ ਮੂਰ ਨੂੰ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਹਜੇ ਬਈ ਬਾਕੀ ਹਲੇ ਵਿੱਚ ਲਾਲੀ ਲੂਲੀ ਦਿਖਾ ਦੇ।
ਹੂੰ ਠੀਕ ਆ, ਕੱਢ ਕੇ ਪੰਡ ਵਰਗਾ ਲੇਵਾ ਲੈ ਕੇ ਫੇਰ ਸੂਣਾ ਨਾ ਬਾਈ।
ਹਜੇ ਆ ਵੀ ਆ ਜਿਹੜੇ ਵਾਲਾ ਹਨਾ ਸਾਰੇ ਕੱਢ ਕੇ ਸੂਗੀ। ਹਾਂ ਲੇਵਾ ਠੋਸ ਕਰੂਗੀ ਪੂਰਾ, ਪੱਟਾਂ ਦੇ ਵਿੱਚ ਫਸਿਆ ਪਿਆ ਬਈ।
ਹੂੰ ਸਹੀ ਗੱਲ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਆਵੇ ਤਾਂ ਤੋਂ ਪੋਲੀ ਪੈਣ ਲੱਗ ਗਈ ਹੁਣ ਬਈ, ਅਠਾਈ ਤਰੀਕ ਨੂੰ ਦਿਨ ਪੂਰੇ ਨਾ ਆਵੇ, ਟੋਹੇ ਪੈਣ ਲੱਗ ਗਏ।
ਅੱਛਾ ਹੂੰ ਸਹੀ ਗੱਲ ਆ ਬਾਈ।
ਹਾਂ
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦਿੱਤਾ ਬਾਈ?
ਬਈ ਉਹਨਾਂ ਨੇ ਦੱਸਿਆ ਪਹਿਲੇ ਸੂਏ ਨੇ ਹਨਾ ਤੇਈ ਚੌਵੀ ਕਿਲੋ ਦਿੱਤਾ, ਐਤਕੀ ਬਈ ਗਰਮੀ ਆ ਬਈ ਆਪਾਂ ਪੱਚੀ ਛੱਬੀ ਕਿਲੋ ਕਹਿ ਕੇ ਦੇਵਾਂਗੇ, ਪੱਚੀ ਕਿਲੋ ਕਹਿ ਕੇ ਦੇਵਾਂਗੇ, ਬਾਹਲਾ ਨਹੀਂ ਕਹਿੰਦੇ।
ਅੱਛਾ ਹੂੰ ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ।
ਬਾਕੀ ਆ ਹੁਣ ਦਿਖਾ ਬਈ ਲੇਵਾ ਲੂਆ ਤੋਰਾ ਤੋਰਾ ਵਿਖਾਈ, ਵੇਖ ਫਸ ਫਸ ਕੇ ਤੁਰਦੀ ਆ।
ਸਹੀ ਗੱਲ ਆ, ਸਹੀ ਗੱਲ ਆ, ਵੱਡਾ ਕੱਦ ਕਾਠ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਚੰਗਾ।
ਹੂੰ
ਸਹੀ ਗੱਲ ਆ ਬਾਈ ਦੀ, ਫਸ ਕੇ ਤੁਰਦੀ ਆ, ਹਜੇ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ।
ਲੰਮੀ ਤੋਰ ਦੇ ਲੇਵਾ ਕਰੂ ਬਹੁਤ ਕਰਮਾਂ ਵਾਲੀ ਬਈ।
ਸਹੀ ਗੱਲ ਆ ਬਾਈ,
ਬਾਕੀ ਜਿਹੜੀ ਇਹ ਬਰੀਡ ਆ ਹਨਾ ਬਈ, ਇਹਦਾ ਯਾਰ ਜਦੋਂ ਸੂ ਪੈਂਦੀ ਆ ਬੱਚਾ ਚੜਦਾ ਚੜਦੀਆਂ ਹੀ ਬਹੁਤ ਲੇਵਾ ਪਾਂਡੀ ਬੰਨ ਜਾਂਦੀਆਂ।
ਸਹੀ ਗੱਲ ਆ ਬਾਈ।
ਹਾਂ ਬਾਕੀ ਮੇਨ ਗੱਲ ਬਈ ਜੈਲੀ ਬਹੁਤ ਆ।
ਤੇ ਕੀ ਮੁੱਲ ਆ? ਹੂੰ
ਮੁੱਲ ਤਾਂ ਬਈ ਯਾਰ ਇਹਦਾ ਆਪਾਂ ਪਚਾਸੀ ਹਜ਼ਾਰ ਕਰਦੇ ਹਾਂ।
ਠੀਕ ਆ, ਮਾਨਤਾਨ ਹੋ ਜੂ।
ਹਾਂ ਮਾਨ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਆ।
ਬਾਕੀ ਬੂਥੀ ਬਾਥੀ ਦੀ ਬੈੜ ਹਨਾ ਬਹੁਤ ਚੰਗੀ ਆ, ਐ ਜੇ ਆਪਾਂ ਤੋਂ ਵੇਚਣ ਵਾਲਾ ਬੰਦਾ ਵੀ ਲੈ ਜੂ ਹਨਾ, ਉਹਨੂੰ ਵੀ ਦੋ ਰੁਪਈਏ ਦੇ ਕੇ ਜਾਊਗੀ।
ਹੂੰ ਠੀਕ ਆ। ਹੂੰ ਠੀਕ ਆ।
ਅੱਜ ਕੱਲ੍ਹ ਇਹ ਤੈਨੂੰ ਪਤਾ ਲੋਕ ਡੱਡਾ ਡੱਡਾ ਜਿੱਡੀਆਂ ਗਾਈਆਂ ਦੇ ਹਨਾ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਮੰਗੀ ਜਾਂਦੇ ਆ।
ਹੂੰ ਅੱਛਾ
ਆਪਣਾ ਯਾਰ ਅਸੀਂ ਘਰਾਂ 'ਚ ਲੈਂਦੇ ਆ ਤੁਰ ਫਿਰ ਕੇ ਮਾਲ, ਵਪਾਰੀ ਤੋਂ ਨਹੀਂ ਅਸੀਂ ਲੈਂਦੇ।
ਠੀਕ ਆ।
ਬਾਕੀ ਆ ਫੇਸ ਕੁਆਲਿਟੀ ਦਿਖਾਈ ਬਈ ਕਿੰਨਾ ਸੋਹਣਾ ਵੇਖੀ ਆਹ ਡਿਜ਼ਾਈਨ ਡਿਜ਼ੂਨ ਮੂੰਹ ਦਾ।
ਹੂੰ ਸਹੀ ਗੱਲ। ਹੂੰ ਸਹੀ ਗੱਲ ਆ ਬਾਈ।
ਬਾਕੀ ਜੈਲੀ ਬਹੁਤ ਆ ਵੇਖੀ ਬਈ, ਇੱਧਰੋਂ ਵੀ ਆਈ ਹੱਥ ਉੱਤੇ ਫੇਰੀ ਜਾ ਲੈ, ਆਈ ਧਾਰ ਮਾਰ ਦਨੇ ਲੈ, ਕਹਿੰਦੀ ਕੁਛ ਨੀ ਲੈ ਲੈ
ਹੂੰ ਕਹਿੰਦੀ ਕੁਛ ਨਹੀਂ। ਲੈ ਬਾਈ ਗੱਬਣ ਦੀ ਧਾਰ ਮਾਰਤੀ ਬਾਈ, ਕਹਿੰਦਾ ਕਹਿੰਦੀ ਕੁਛ ਨਹੀਂ ਕਰ, ਮੈਂ ਚਵਾਈ ਬਹੁਤ ਚੰਗੀ ਨਿਕਲੂ ਨਾ।
ਬਈ ਮੋਟੀ ਚਵਾਈ ਦੀ ਨਿਕਲੂਗੀ।
ਸਹੀ ਗੱਲ ਆ ਬਾਈ, ਮੁੱਲ ਪਚਾਸੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹੂੰ ਬਾਕੀ ਲੇਵਾ ਲੂਆ ਕਰੂ ਬਹੁਤ ਬਈ ਹਜੇ।
ਸਹੀ ਗੱਲ ਆ, ਕੱਚੀ ਕੱਚੀ।
ਆ ਜਿਹੜੇ ਵਾਲਾ ਹਨਾ ਆ ਵੇਖੀ ਆ ਸਾਰੇ ਐ ਕੱਢ ਕੇ ਆਏ, ਆਪਾਂ ਖਿੱਚ ਕੇ ਨਹੀਂ ਵਾਲਾ ਦਿਖਾਉਂਦੇ, ਪੋਲਾ ਹੀ ਲੇਵਾ ਖਿੱਚੇ ਵੇਖੀ ਆ ਲੈ ਫੇਰ ਵੀ ਵਾਲ ਕਿੰਨੇ ਪਏ ਆ ਵੇਖ ਬਈ ਲੈ।
ਹੂੰ ਹੂੰ ਲੈ ਸਹੀ ਗੱਲ ਆ, ਸਹੀ ਗੱਲ ਆ ਬਾਈ।
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ ਆ,
ਕਹੇ ਨਾ ਖੋਲੀ। ਇਹ ਬਈ ਇਹ ਵੀ ਦੂਜਾ ਸੂਆ ਹੀ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਬਈ ਇਹ ਵੀ ਚਾਰ ਪੰਜ ਦਿਨ ਲਊਗੀ ਆਵੇ ਤਾਂ ਤੋਂ ਇਹ ਵੀ ਪੋਲੀ ਪੈਣ ਲੱਗ ਗਈ।
ਸਹੀ ਗੱਲ ਆ ਬਾਈ, ਜਿਵੇਂ ਮਰਜੀ ਬੈਠਾ ਰਹਿਣ।
ਠੰਡੀ ਠੰਡੀ ਇਹ ਵੀ ਬਹੁਤ ਆ, ਐਂ ਬਹਿ ਜਾ ਲੈ ਥੱਲੇ ਲੈ ਬਈ।
ਥਣ ਬੜਾ ਚੰਗਾ ਹਨਾ ਬਾਈ, ਮੁੱਠੀ ਵਾਲਾ, ਮੁੱਠੀ ਵਾਲਾ ਥਣ ਹਨਾ।
ਹਾਂ ਬਈ ਮੋਟਾ ਥਾਣਾ ਪੂਰਾ ਹੋਇਆ ਲੈ ਲੈ ਐਂ ਫੜ ਕੇ ਲੈ ਵੇਖ ਬਈ ਨਾ ਪੁੱਤ ਓਏ।
ਹੂੰ ਆਰਡਰ ਬਾਈ ਬਹੁਤ ਚੰਗਾ, ਥਣ ਥੁਣ ਚੰਗਾ ਹੈਗਾ, ਦੋਨੇ ਪਾਸਿਆਂ ਤੋਂ ਲੇਵਾ ਹੋਣਾ, ਢਿੱਲ ਬਹੁਤ ਪਈ ਆ ਹਨਾ।
ਹਾਂ ਬਈ ਬਾਕੀ ਇਹ ਲੇਵਾ ਲੂਆ ਕਰੂ ਬਹੁਤ ਕਰਮਾਂ ਵਾਲੀ ਬਈ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹ ਵੀ ਤੇਈ ਚੌਵੀ ਕਿਲੋ ਦੇਊਗੀ ਭੋਲੀ ਸੇਵਾ ਨਾਲ ਹੀ।
ਠੀਕ ਆ।
ਹਾਂ
ਹੂੰ ਆਰਡਰ ਬਹੁਤ ਚੰਗਾ, ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਹਣਾ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ, ਕਹਿੰਦੀ ਕੁਛ ਨਹੀਂ ਹੈ ਨਾ।
ਇਧਰੋਂ ਵੀ ਆਈ ਹੱਥ ਉੱਤੇ ਲਾਈ ਆ ਬਈ, ਲੈ ਥਣਾ ਲੈ ਬਹੁਤ ਜ਼ਹਿਰੀ ਵਹਿੜ ਆ ਬਈ
ਹੂੰ ਸਹੀ ਗੱਲ ਆ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੁਰ।
ਰੰਗ ਰੂਪ ਚੰਗਾ, ਰਾਜੀ ਰੂਜੀ ਚੰਗੀ ਹੈ, ਠੰਡੀ ਸੀਲਾ, ਪੂਛ ਚੱਕ ਕੇ ਖੜ ਜਾਂਦੀ ਹੈ।
ਬਾਕੀ ਬਈ ਯਾਰ ਆਪਣੇ ਆਏ ਹੁੰਦੇ ਪਸ਼ੂ ਹਨਾ, ਚਾਹੇ ਗੱਭਣ ਹੋਵੇ ਚਾਹੇ ਸੂਈ ਵੀ, ਆਪਣੇ ਪਸ਼ੂ ਆਈ ਹੱਥ ਤੋਂ ਫਰਾਉਣਗੇ।
ਹੂੰ ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂ ਕਿਉਂਕਿ ਬਈ ਅੱਜ ਦੇ ਟਾਈਮ ਤੇ ਹੁਣ ਪਿੰਡਾਂ ਵਾਲੇ ਬੰਦੇ ਹੀ ਮਾਲ ਲੈਂਦੇ ਆ ਹਨਾ।
ਫੇਸ ਬਿਊਟੀ ਬੜੀ ਚੰਗੀ ਹੈ। ਹੂੰ ਅੱਛਾ।
ਸਾਡੇ ਕੋਲ ਤਾਂ ਜ਼ਿਆਦਾਤਰ ਥੋੜਾ ਵੀ ਬਾਹਰਲਾ ਗਾਹਕ ਵੀ ਆਉਂਦਾ, ਜਿਵੇਂ ਗੁਜਰਾਤ ਮਹਾਰਾਸ਼ਟਰ ਦਾ ਹਨਾ।
ਹੂੰ ਠੀਕ ਆ,
ਤੇ ਬਈ ਹੁਣ ਅਸੀਂ ਬਈ ਪਿੰਡਾਂ ਵਾਲਿਆਂ ਦੇ ਕੰਮ ਦਾ ਹੀ ਮਾਲ ਲੈਂਦੇ ਬਈ, ਜਿਹੜਾ ਪਿੰਡ ਦੇ ਹੱਥ ਹੁੱਥ ਫਰਾਵੇ, ਥਣਾ ਥਣਾ ਨੂੰ ਹੱਥ ਲਵਾਵੇ ਹਨਾ।
ਸਹੀ ਗੱਲ ਆ,
ਕਿਉਂਕਿ ਹੁਣ ਪਿੰਡਾਂ ਬਈ ਠੰਡਾ ਸੀਲ ਪਸ਼ੂ ਹੀ ਚੱਲਦਾ ਵੱਧ।
ਸਹੀ ਗੱਲ ਆ ਬਾਈ।
ਬਾਕੀ ਤੋਰਾ ਤੂਰਾ ਦਿਖਾ ਦੇ, ਐ ਨਹੀਂ ਬਈ ਖੁਚਲਪਣਾ ਆ ਦਿਖਾਈ ਜਾਊ ਆਪਣਾ ਪਸ਼ੂ ਕੋਈ, ਐ ਪੂਰੀਆਂ ਚੌੜੀਆਂ ਉਹ ਤੁਰਦੀਆਂ।
ਹੂੰ ਤੋਰਾ ਤਾਰਾ ਚ ਸਹੀ ਗੱਲ ਆ, ਰਾਜੀ ਆ, ਕੱਦ ਵੱਡ ਵਾਲੀ ਆ, ਆਰਡਰ ਚੰਗਾ, ਥਣ ਬਹੁਤ ਚੰਗਾ।
ਹੂੰ ਬਾਕੀ ਲੇਵਾ ਵੇਖ ਬਈ, ਹੁਣ ਤੁਰਦੀ ਲੇਵਾ ਦਿਖਾਉਂਦੀ ਆ, ਬਹੁਤ ਵਧੀਆ ਲੇਵਾ ਕਰੂਗੀ ਕਰਮਾਂ ਵਾਲੀ।
ਸਹੀ ਗੱਲ ਆ ਬਾਈ। ਹੂੰ ਕੀ ਮੁੱਲ ਆ ਭਰਾ ਦਾ?
ਇਹਦਾ ਮੁੱਲ ਸੱਤਰ ਹਜ਼ਾਰ ਆ।
ਮਾਨਤਾਨ ਹੋ ਜੂ ਬਾਈ?
ਹਾਂ ਹਾਂ ਬਈ ਮਾਨ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਆ, ਸੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ, ਮੌਕੇ ਤੇ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ।
ਬਾਕੀ ਲੇਵਾ ਕਰੂ ਬਹੁਤ ਬਈ।
ਹਾਂ ਬਣਾਊ ਬਹੁਤ ਬਾਈ, ਜਿਹੜੇ ਹਿਸਾਬ ਨਾਲ ਥਣ ਹਵਾਨਾ ਲੱਗਿਆ ਨਾ, ਮੈਂ ਕਹਿਣਾ
ਹਾਂ ਹੂੰ ਹੂੰ ਬਾਕੀ ਨਾੜ ਨੂੜ ਬਹੁਤ ਚੰਗੀ ਲੱਗੀ ਆ ਚਾਰੇ ਪਾਸੇ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਨਾਲਾ ਨੂੜਾ ਫੁੱਲ ਚੰਗੇ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ,
ਇਹ ਬੈਡ ਬਈ ਦੂਜਾ ਸੂਆ ਹੀ ਇਹ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦਾ ਬਈ ਦਿਨ ਹਜੇ ਪੰਦਰਾਂ ਲਊਗੀ। ਇਹਦਾ ਆਪਾਂ ਚੱਲ ਵੀਡੀਓ ਬਣਾਉਣੀ ਕਰਕੇ ਤਾਈਓ ਦਿਖਾਤੀ।
ਠੀਕ ਆ।
ਠੰਡੀ ਠੰਡੀ ਇਹ ਵੀ ਬਹੁਤ ਆ।
ਹੂੰ ਕੱਚੀ ਆ ਨਾ ਹਜੇ।
ਹਾਂ ਕੱਚੀ ਆ ਬਈ, ਆਈ ਮਗਰ ਦੀ ਹੱਥ ਲਾਈ ਆ।
ਸਹੀ ਆ, ਠੰਡੀ ਫੁੱਲ ਆ ਬਾਈ।
ਬਾਕੀ ਆਵੇ ਬਈ ਲੇਵਾ ਲੂਆ ਕਰੂ ਬਹੁਤ। ਚੱਲ ਪਤਾ ਇਧਰ ਨੂੰ ਹੋ
ਹੂੰ ਕੱਚੀ ਕੱਚੀ ਆ ਬਾਈ, ਪੰਦਰਾਂ ਦਿਨ ਬਾਈ ਰੱਖਦਾ ਹਜੇ ਲੈਂਦੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਆਏ ਬਈ। ਬਾਕੀ ਰੰਗ ਪ੍ਰਿੰਟ ਬਹੁਤ ਚੰਗਾ ਵੈੜ ਦਾ।
ਖੋਲ ਦੇ ਮਾੜਾ ਤੋੜ ਕੇ ਦਿਖਾ ਦੇ ਬਾਈ।
ਹਾਂ
ਕਿੰਨਾ ਕੁ ਦੁੱਧ ਪਾਇਆ ਵਾ ਇਹਦਾ?
ਬਈ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਅਠਾਰਾਂ ਕਿਲੋ, ਇਹ ਆਪਾਂ ਤੋਂ ਹੀ ਗਈ ਸੀ ਪਹਿਲੇ ਸੂਏ ਵੈੜ।
ਠੀਕ ਆ, ਠੀਕ ਆ।
ਹਾਂ
ਪ੍ਰਿੰਟ ਬੜਾ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਤੋਰਾ ਤਾਰਾ ਚੰਗਾ ਬੈਠਦਾ ਬਾਈ।
ਉਧਰ ਚਲਾ, ਉਧਰ ਚੱਲ ਵੜ ਬਈ।
ਕੱਚੀ ਜ਼ਰੂਰ ਆ ਬਾਈ, ਕਹਿੰਦਾ ਵੀ ਚੱਲ ਦੂਜਿਆਂ ਦੀ ਵੀਡੀਓ ਪਾਉਣੀ ਸੀ, ਇਹ ਵੀ ਦਿਖਾਤੀ, ਕਈ ਵਾਰੀ ਭਰਾ ਕੋਈ ਸਾਂਭ ਲੈ ਹਨਾ, ਚੰਗੀ ਤਿਆਰ ਹੋ ਜੂ, ਫੀਡ ਫੂਡ ਦਾ ਗੱਟਾ ਪੈ ਗਿਆ, ਬਣ ਜੂ ਬੈੜ ਹਨਾ।
ਬਈ ਯਾਰ ਟ੍ਰਾਂਸੀਜੀਸ਼ਨ ਦਾ ਗੱਟਾ ਪੈ ਗਿਆ, ਸਿਰਾ ਗੱਲਬਾਤ ਬਣ ਜਾਣੀ ਇਹਦੀ।
ਸਹੀ ਗੱਲ ਆ। ਕੀ ਮੁੱਲ ਆ ਇਹਦਾ ਭਰਾ ਫਿਰ?
ਬਈ ਇਹਦਾ ਮੁੱਲ ਸੱਠ ਹਜ਼ਾਰ ਆ।
ਮਾਨਤਾਨ ਹੋ ਜੂ?
ਹਾਂ ਹਾਂ ਬਈ ਮਾਨ ਤਾਨ ਕਰ ਦਾਂਗੇ।
ਠੀਕ ਆ, ਸੱਠ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਬਈ ਇੱਕ ਨਾ ਯਾਰ ਆਪਾਂ ਪਿਛਲੀ ਵਾਰ ਵੀਡੀਓ ਪਾਈ ਸੀ, ਅਗਲਾ ਕੱਚੇ ਰੁਪਈਏ ਨਾ ਲਾਵੇ ਆਪਾਂ ਹਨਾ, ਵੀ ਇਹ ਤੋਂ ਤੈਨੂੰ ਪਤਾ ਵੀ ਵੀਡੀਓ ਤੇ ਮੁੱਲ ਜਾਇਜ਼ ਹੀ ਕਰੀਦੇ ਆ, ਵੀ ਮੁੱਲ ਜਾਇਜ਼ ਹੀ ਕੀਤੇ ਇਹਦਾ ਵੀ।
ਠੀਕ ਆ। ਹੂੰ
ਆਏ ਹੁਣ ਜੇ ਇਹ ਤਿਆਰ ਹੋ ਗਈ ਬੈਠ ਬਈ ਸੱਤਰ ਪਝੱਤਰ ਹਜ਼ਾਰ ਵਾਲੀ ਬਣ ਜਾਣੀ ਆ ਬੱਚੀ ਮੌਜ ਨਾਲ।
ਹੂੰ ਠੀਕ ਆ।
ਹਾਂ
ਹਾਂ ਅੱਗੇ ਬਈ ਘੋੜੀ ਵੀ ਦਿਖਾਉਣੀ ਆ ਬਈ।
ਹਾਂ ਇੱਧਰ ਦੀ ਆਇਆ ਬਈ, ਆਪਾਂ ਫਾਰੇ ਬੰਦ ਕਰ ਦਿੰਦੇ ਆ ਇੱਕ ਮਿੰਟ।
ਇੱਕ ਬਾਈ ਕੋਲੇ ਬਾਈ ਘੋੜੀ ਵੀ ਵਿਕਾਊ ਆ। ਤੇ ਕੀ ਆ ਬਾਈ, ਕਿਹੜਾ ਸੂਆ ਆ ਗਿਆ?
ਇਹ ਬਈ ਦੂਜੇ ਸੂਏ ਦੀ ਖਾਤਰ ਹੈ ਨਾ, ਅਠਾਈ ਤਰੀਕ ਨੂੰ ਇਹਨੂੰ ਦੋ ਮਹੀਨੇ ਹੋ ਜਾਣਗੇ, ਪਰ ਚੈੱਕ ਨਹੀਂ ਕਰਾਈ ਬਈ।
ਹੂੰ। ਠੀਕ ਆ।
ਇਹ ਆਪਾਂ ਯਾਰ ਲਿਆਂਦੀ ਸ਼ੌਂਕ ਨੂੰ ਹੀ ਸੀ, ਪਹਿਲਾ ਸੂਆ ਆਪਣੇ ਕੋਲ ਹੀ ਸੂਈ ਸੀ।
ਠੀਕ ਆ।
ਯਾਰ ਨਾ ਬਈ ਡਾਕਟਰ ਡੂਕਟਰ ਹੀ ਨਹੀਂ ਮਿਲਦੇ ਇਹ ਚੀਜ਼ ਦੇ, ਐਵੇਂ ਆਪਾਂ ਕਹਿ ਦਈਏ, ਤਾਂਹੀਓ ਬਈ ਯਾਰ ਵੇਚਦੇ ਆ। ਜੇ ਆਪਣਾ ਸੌਦਾ ਹੋ ਗਿਆ ਹਨਾ, ਜੇ ਬੰਦੇ ਬਈ ਗੱਭਣ ਹੋਈ ਫਿਰ ਉਹੋ ਜਿਹੇ ਹਿਸਾਬ ਨਾਲ ਸੌਦਾ ਕਰਾਂਗੇ, ਜੇ ਖਾਲੀ ਹੋਈ ਫਿਰ ਉਹੋ ਜਿਹੇ ਹਿਸਾਬ ਨਾਲ।
ਅੱਛਾ। ਹੂੰ। ਹੂੰ।
ਇੱਕ ਬੇਨਤੀ, ਜਿਹਨੇ ਬਈ ਸੌਦਾ ਕੀਤਾ ਹਨਾ, ਉਹ ਆਪਦਾ ਡਾਕਟਰ ਆਪਦਾ ਨਾਲ ਲੈ ਕੇ ਆਵੇ, ਕਿਉਂਕਿ ਬਈ ਇਹਦਾ ਡਾਕਟਰ ਡੂਕਟਰ ਯਾਰ ਆਉਂਦਾ ਨਹੀਂ, ਤਾਂਹੀਓ ਹੀ ਆਪਾਂ ਵੇਚਦੇ ਆ, ਨਹੀਂ ਆਪਾਂ ਵੇਚਣੀ ਨਹੀਂ ਸੀਗੀ ਬਈ।
ਠੀਕ ਆ। ਹੂੰ। ਅੱਛਾ। ਅੱਛਾ। ਠੀਕ ਆ ਬਾਈ।
ਹਾਂ
ਗੱਬਨ ਦਾ ਜਾਣੀ ਕਿ ਕੰਫਰਮ ਨਹੀਂ ਹੈਗਾ।
ਹਾਂ, ਵੀਡੀਓ ਆਪਣੇ ਕੋਲੇ ਬਈ ਬਣੀ ਆ ਹਜੇ ਕਨਫਰਮ, ਕਿਉਂਕਿ ਬਈ ਇਹ ਗਾਂ ਦਾ ਤਾਂ ਪਤਾ ਲੱਗ ਜਾਂਦਾ, ਇਹ ਚੀਜ਼ ਦਾ ਬਾਹਲਾ ਪਤਾ ਪਤਾ ਨਹੀਂ ਲੱਗਦਾ ਹਨਾ।
ਹੂੰ, ਸਹੀ ਗੱਲ ਆ ਬਾਈ।
ਹੂੰ ਬਾਕੀ ਸੀਲ ਸਾਊ ਆ ਹਨਾ, ਸਵਾਰੀ ਸਵੂਰੀ ਦੀ ਪਾਸ ਆ।
ਤੇ ਕੀ? ਹੂੰ।
ਕੱਦ ਘੋੜੀ ਦਾ ਹੈਗਾ ਇਹਦਾ ਸੱਠੋਂ ਬਾਹਰ ਆ ਬਈ, ਊਂ ਕੱਦ ਤਾਂ ਇਕਾਹਠ ਇੰਚ ਆ, ਆਪਾਂ ਸਾਢੇ ਕੁ ਸੱਠ ਇੰਚ ਆਖਾਂਗੇ।
ਅੱਛਾ। ਠੀਕ ਆ।
ਹਾਂ, ਬਾਕੀ ਇਹਦੇ ਇੱਕ ਹੀ ਭੌਰੀ ਆ, ਭਾਗ ਭੌਰੀ, ਉਹ ਵੀ ਉੱਚੀ ਆ ਰਹੀ ਇੱਕ।
ਹੂੰ। ਅੱਛਾ, ਇੱਕੋ ਹੀ ਆ।
ਕਹਿੰਦੀ ਕੁਛ ਨਹੀਂ, ਆਏ ਸੀਲ ਸਾਊ ਆਏ ਨੀ ਬਈ, ਦੰਦੀਆਂ ਆਈਆਂ ਵੱਢੀ ਜਾਊ ਆ ਵੀ ਬਈ, ਆ ਰਹੀ ਉਹ ਭੌਰੀ, ਹੋਰ ਕੋਈ ਭੌਰੀ ਨਹੀਂ।
ਹੂੰ। ਠੀਕ ਆ, ਇੱਕੋ ਹੀ ਆ ਨਾ। ਹੂੰ। ਮੁੱਲ ਕੀ ਆ ਫਿਰ ਇਹਦਾ?
ਇਹਦਾ ਮੁੱਲ ਯਾਰ ਜੇ ਗੱਭਣ ਹੋਈ ਫੇਰ ਦੇਵਾਂਗੇ ਸਵਾ ਦੀ, ਜੇ ਖਾਲੀ ਹੋਈ ਫੇਰ ਦੇਵਾਂਗੇ ਲੱਖ ਦੀ।
ਹੂੰ। ਠੀਕ ਆ।
ਹਾਂ
ਜੇ ਤਾਂ ਗੱਭਣ ਹੋਈ ਫਿਰ ਸਵਾ ਲੱਖ ਦੀ, ਜੇ ਖਾਲੀ ਹੋਈ ਫਿਰ ਲੱਖ ਦੀ, ਹਨਾ?
ਹਾਂ, ਆਪਾਂ ਇਹ ਗੱਲ ਬਈ ਪਹਿਲਾਂ ਹੀ ਕਹਿਤੀ ਹਨਾ।
ਹੂੰ। ਹੂੰ।
ਇਹਦੀ ਆਪਣੇ ਕੋਲ ਵੀਡੀਓ ਹੈਗੀ ਆ, ਮੀਟਿੰਗ ਫੀਸ ਬਾਈ ਹਜ਼ਾਰ ਦਿੱਤੀ ਇੱਥੇ ਭਾਈ ਤੇ।
ਅੱਛਾ ਜੀ।
ਸਮੁੰਦਰ ਘੋੜੇ ਦਾ ਬੱਚਾ ਨਕੰਦਾ ਹਜੇ, ਜੇ ਬਾਈ ਚਾਂਸ ਘੋੜੀ ਹਨਾ ਫਿਰਦੀ ਆ, ਘੋੜੀ ਆਪਾਂ ਫ੍ਰੀ ਚ ਬਣਾ ਕੇ ਦੇਵਾਂਗੇ।
ਹੂੰ। ਹੂੰ। ਠੀਕ ਆ।
ਹਾਂ, ਨੁਕਰਾ ਘੋੜਾ ਜੀ ਤੋਂ ਬਣਾਈ ਆ ਇੱਥੇ ਆ ਭਾਈ ਤੇ।
ਠੀਕ ਆ। ਹੂੰ।
ਹਾਂ, ਸਮੁੰਦਰ ਦਾ ਬੱਚਾ ਉਹ।
ਬਹੁਤ ਠੀਕ ਆ ਬਾਈ। ਲੈ ਚਲੋ ਬਾਈ।
ਹਾਂ, ਆ ਬਾਕੀ ਕੰਨ ਕੁੰਨ ਦਿਖਾ ਦੇ ਬਈ, ਪੂਰੇ ਐ ਜੋੜਦੀ ਆ, ਫੇਸ ਕੁਆਲਿਟੀ
ਹਾਂ, ਕੰਨ ਬਹੁਤ ਚੰਗਾ ਲੱਗਾ। ਸਹੀ ਗੱਲ ਆ, ਫੇਸ ਫੂਸ ਬਹੁਤ ਚੰਗਾ, ਚੰਗੀ ਆ ਬਾਈ।
ਵੇਖ ਬਈ।
ਹੁਣ ਸਾਊ ਆ ਵਧੀਆ।
ਬਈ ਸਾਊ ਸੂ ਤਾਂ ਬਥੇਰੀ ਆ, ਸਾਡਾ ਮੇਰਾ ਛੋਟਾ ਭਰਾ ਹੀ ਚਲਾਉਂਦਾ ਇਹਨੂੰ, ਤੋਰਦਾ ਗਾ ਉੱਤੇ ਬਹਿ ਕੇ।
ਅੱਛਾ, ਠੀਕ ਆ।
ਹਾਂ,
ਹੂੰ। ਤੇ ਬਈ ਨਗ ਸੀਗੇ ਬਾਈ ਕੋਲੇ ਘੋੜੀ ਸਣੇ ਬਾਈ ਚਾਰ ਹੋ ਗਏ।
ਆਇਆ ਪੁੱਤ ਆਇਆ।
ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।